ਜੇ ਤੁਸੀਂ ਵੀ ਕੋਈ ਵਧੀਆ ਕੋਠੀ ਲੱਭ ਰਹੇ ਹੋ, ਤੁਹਾਨੂੰ ਖਰੀਦਣੀ ਹੈ, ਤਾਂ ਆਹ ਵੀਡੀਓ ਤੁਹਾਡੇ ਵਾਸਤੇ ਹੈ। ਜੇ ਤੁਹਾਨੂੰ ਕੋਠੀਆਂ ਦੀ ਵੀਡੀਓ ਦੇਖਣੀ ਪਸੰਦ ਹੈ ਤਾਂ ਵੀ ਵੀਡੀਓ ਤੁਹਾਡੇ ਵਾਸਤੇ ਹੈ। ਆਪਾਂ ਪੰਜ ਕੋਠੀਆਂ ਇਸ ਵੀਡੀਓ 'ਚ ਲੈ ਕੇ ਪਹੁੰਚੇ ਹਾਂ, ਸਾਰੀਆਂ ਤਿਆਰ ਹੋਈਆਂ, ਸਾਰੀਆਂ ਕੰਪਲੀਟ, ਕੰਮ A to Z ਤੁਹਾਨੂੰ ਬਹੁਤ ਪਿਆਰਾ ਦੇਖਣ ਨੂੰ ਮਿਲੂਗਾ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਉੱਤੇ ਆਪਣਾ ਵੱਟਸਅੱਪ ਨੰਬਰ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ। ਕੋਠੀ ਘਰ ਮਕਾਨ ਤੁਹਾਡੇ ਕੋਲੇ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਬਣਾ ਕੇ ਭੇਜੋ, ਜਾਣਕਾਰੀ ਭੇਜੋ ਸਾਰੀ, ਤੇ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ। ਜਿਹੜੀ ਤੁਸੀਂ ਆਹ ਕੋਠੀ ਦੇਖ ਰਹੇ ਹੋ, ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਦੱਸੋ ਜੀ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਕੋਠੀ ਇਹ ਵਿਕਾਊ ਹੈ ਜੀ, ਬਹੁਤ ਜ਼ਿਆਦਾ ਸੋਹਣੀ ਕੋਠੀ ਹੈ ਤੇ ਕੰਮ ਵੀ ਬਹੁਤ ਜ਼ਿਆਦਾ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਜਿੰਨਾ ਮਾਲਕ ਨੇ ਕੰਮ ਕਰਵਾਇਆ ਹੋਇਆ ਸ਼ੌਂਕ ਨਾਲ ਕਰਵਾਇਆ ਹੋਇਆ। ਚਾਹੇ ਆਪਾਂ ਟਾਈਲਾਂ ਦੀ ਗੱਲ ਕਰੀਏ, ਚਾਹੇ ਲੱਕੜ ਦੀ ਗੱਲ ਕਰੀਏ, ਚਾਹੇ ਆਪਾਂ ਪੱਥਰ ਦੀ ਗੱਲ ਕਰੀਏ, ਰਸੋਈ ਦਾ ਕੰਮ, ਹਰ ਕੰਮ ਬੜੇ ਸ਼ੌਂਕ ਨਾਲ ਕਰਵਾਇਆ ਹੋਇਆ। ਤੇ ਇਹ ਕੋਠੀ ਹੈ ਜੀ ਵਿਕਾਊ, ਕੋਈ ਖਰੀਦਣ ਦਾ ਜੇ ਹੈਗਾ ਚਾਹਵਾਨ, ਜਿਹਨੂੰ ਵੀ ਕੋਠੀ ਇਹ ਪਸੰਦ ਆਉਂਦੀ ਹੈ ਤਾਂ ਇਹਨਾਂ ਨਾਲ ਤੁਸੀਂ ਗੱਲ ਕਰ ਲਿਓ ਜਿਨ੍ਹਾਂ ਦੀ ਕੋਠੀ ਹੈ। ਜਿਹੜੇ ਮਾਲਕ ਨੇ ਕੋਠੀ ਦੇ, ਇਹਨਾਂ ਦਾ ਏਰੀਆ ਹੈਗਾ ਜੀ ਪ੍ਰੋਫੈਸਰ ਕਲੋਨੀ ਹੈ ਜੀ ਤੇ ਨੇੜੇ ਪੰਜਾਬੀ ਯੂਨੀਵਰਸਿਟੀ। ਪਟਿਆਲੇ ਦੇ ਵਿੱਚ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਪਟਿਆਲੇ ਏਰੀਆ 'ਚ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਚਾਲੀ ਲੱਖ ਰੁਪਇਆ ਇਸ ਕੋਠੀ ਦੀ ਡਿਮਾਂਡ ਹੈ। ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਜਿਹਨੂੰ ਵੀ ਕੋਠੀ ਇਹ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਕੋਠੀ ਨੂੰ, ਤਾਂ ਮਾਲਕ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਅਠਾਨਵੇਂ ਅੱਠ ਸੌ ਅੱਸੀ ਛੱਬੀ ਤਿੰਨ ਸੌ ਬਾਈ, ਅਠਾਨਵੇਂ ਅੱਠ ਸੌ ਅੱਸੀ ਛੱਬੀ ਤਿੰਨ ਸੌ ਬਾਈ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਵੇ ਕੋਠੀ ਬਾਰੇ ਜਾਂ ਕੋਈ ਹੋਰ ਗੱਲ ਕਰਨੀ ਹੋਵੇ ਤੁਸੀਂ ਗੱਲ ਕਰ ਸਕਦੇ ਹੋ, ਜਾ ਕੇ ਦੇਖ ਸਕਦੇ ਹੋ ਕੋਠੀ ਨੂੰ ਤੇ ਪਸੰਦ ਕਰਕੇ ਖਰੀਦ ਸਕਦੇ ਹੋ ਜੀ। ਨੰਬਰ ਦੋ ਤੇ ਆਪਾਂ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ, ਇਹਦੀ ਇੱਕ ਵਾਰੀ ਵੀਡੀਓ ਤੁਸੀਂ ਦੇਖੋ ਜੀ। ਬਹੁਤ ਸੋਹਣੀ ਕੋਠੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜੀ ਪਿੱਛੇ ਤੁਸੀਂ ਦੇਖੀ ਸੀਗੀ ਉਹ ਵੀ ਪੂਰੀ ਵਧੀਆ ਸੀਗੀ, ਉਹ ਆਪਦੀ ਥਾਂ ਤੇ ਬਹੁਤ ਸੋਹਣੀ ਸੀਗੀ, ਇਹ ਆਪਦੀ ਥਾਂ ਤੇ ਬਹੁਤ ਵਧੀਆ ਸੀ। ਤੇ ਡਿਮਾਂਡ ਤੇ ਕਿੱਥੇ ਕੋਠੀ ਹੈ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਇੱਕ ਵਾਰੀ ਤੁਸੀਂ ਵੀਡੀਓ ਦੇਖੋ ਜੀ, ਨਾਲ ਦੀ ਨਾਲ ਕਮੈਂਟ ਕਰੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜਿੰਨੀਆਂ ਕੋਠੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜਿੰਨੀਆਂ ਕੋਠੀਆਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀਆਂ ਲੱਗ ਰਹੀਆਂ ਸੀ। ਜੇ ਆਪਾਂ ਬਾਹਰਲੀ ਸਾਈਡ ਗੱਲ ਕਰੀਏ, ਇਹਨਾਂ ਨੇ ਇੱਕ ਜਿੰਮ ਬਣਾਈ ਹੋਈ ਆ ਆਪਦੀ, ਸਾਰਾ ਸਮਾਨ ਅੰਦਰ ਰੱਖਿਆ ਹੋਇਆ ਹੈ ਤੇ ਆਹ ਕੁਛ ਆਪਾਂ ਨੂੰ ਐਵੇਂ ਮਿਲ ਜੂਗਾ। ਜਿੰਮ ਦਾ ਸਮਾਨ ਨਹੀਂ, ਮਤਲਬ ਜਿਹੜਾ ਢਾਂਚਾ ਇਹਨਾਂ ਨੇ ਬਣਾਇਆ ਹੋਇਆ ਸੀ। ਤੇ ਅੰਦਰ ਦੀ ਆਪਾਂ ਗੱਲ ਕਰੀਏ, ਅੰਦਰ ਆਪਾਂ ਚੱਲਦੇ ਹਾਂ ਸੀ, ਬਾਕੀ ਬਾਹਰ ਦਾ ਸਾਰਾ ਕੁਛ ਚੈੱਕ ਕਰ ਹੀ ਲਿਆ। ਫਰੰਟ ਤੋਂ ਲੈ ਕੇ ਜਿਹੜੀ ਬੈਕ ਸਾਈਡ ਗਲੀ ਲੱਗਦੀ ਆ, ਫਰੰਟ 'ਚ ਗਲੀ ਲੱਗਦੀ ਆ, ਸਾਰਾ ਕੁਛ ਤੁਸੀਂ ਚੈੱਕ ਕਰ ਰਹੇ ਹੋ ਜੀ। ਜੇ ਆਪਾਂ ਥੱਲੇ ਗੱਲ ਕਰੀਏ, ਫਰਸ਼ ਪੂਰਾ ਵਧੀਆ ਮਿਲੂਗਾ, ਰੰਗ ਰੋਗਨ ਦਾ ਕੰਮ ਪੂਰਾ ਵਧੀਆ ਮਿਲੂਗਾ, ਬਾਥਰੂਮ ਏਰੀਆ ਪੂਰਾ ਵਧੀਆ ਮਿਲੂਗਾ। ਗੱਲਬਾਤ ਜਿੰਨੀ ਆਪਾਂ ਕਰ ਰਹੇ ਹਾਂ ਤੁਹਾਡੇ ਸਾਹਮਣੇ ਜੀ, ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਵੀ ਰਹੇ ਹਾਂ। ਜੇ ਤੁਸੀਂ ਇਸ ਕੋਠੀ ਨੂੰ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਤਾਂ ਇਹ ਕੋਠੀ ਹੈ ਜੀ ਅੱਠ ਮਰਲੇ ਥਾਂ ਦੇ ਵਿੱਚ ਤੇ ਆਪਾਂ ਲੈ ਕੇ ਪਹੁੰਚੇ ਹਾਂ ਸਮਰਾਲੇ ਏਰੀਆ 'ਚੋਂ। ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਵਾਸਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਜਿੰਨੇ ਤੁਸੀਂ ਸਮਰਾਲੇ ਏਰੀਆ 'ਚੋਂ ਦੇਖ ਰਹੇ ਹੋ ਜਾਂ ਸਮਰਾਲੇ ਦੇ ਲਾਗੇ ਤਾਗੇ ਤੋਂ ਦੇਖ ਰਹੇ ਹੋ, ਬਾਕੀ ਹਰ ਏਰੀਆ 'ਚੋਂ ਤੁਹਾਨੂੰ ਕੋਠੀ ਮਿਲ ਜੂਗੀ। ਪੰਜ ਕੋਠੀਆਂ ਆਪਾਂ ਲੈ ਕੇ ਪਹੁੰਚੇ ਹਾਂ। ਪੰਜ ਕੋਠੀਆਂ ਕੋਈ ਥੋੜੀਆਂ ਨਹੀਂ ਹੁੰਦੀਆਂ ਸੀ। ਅਲੱਗ-ਅਲੱਗ ਏਰੀਆ ਦੇ ਵਿੱਚੋਂ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਤੇ ਜਿੰਨੇ ਤੁਹਾਡੇ ਕਮੈਂਟ ਆਏ ਸੀਗੇ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਲੈ ਕੇ ਆਏ ਹਾਂ। ਜੇ ਤੁਸੀਂ ਇਹ ਕੋਠੀ ਜਾ ਕੇ ਦੇਖਣਾ ਚਾਹੁੰਦੇ ਹੋ, ਇਹਨਾਂ ਦਾ ਏਰੀਆ ਹੈਗਾ ਜੀ ਸਮਰਾਲਾ ਖਾਸ ਸਿਟੀ, ਲੁਧਿਆਣਾ ਚੰਡੀਗੜ੍ਹ ਰੋਡ ਤੇ, ਤੇ ਪੈਂਤੀ ਲੱਖ ਰੁਪਿਆ ਕੋਠੀ ਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਪੈਂਤੀ ਲੱਖ ਦੇ ਵਿੱਚੋਂ ਰੇਟ ਮਾੜਾ ਮੋਟਾ ਕੀਤਾ ਜਾਊਗਾ, ਮਾਲਕ ਨੇ ਕਿਹਾ ਹੈਗਾ। ਤੇ ਗੱਲਬਾਤ ਤੁਸੀਂ ਕੋਈ ਵੀ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਤਾਂ ਮਾਲਕ ਦੇ ਨਾਲ ਤੁਸੀਂ ਗੱਲਬਾਤ ਆਪ ਵੀ ਕਰ ਸਕਦੇ ਹੋ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਅਠੱਤਰ ਤਿੰਨ ਸੌ ਉਨਾਸੀ ਜ਼ੀਰੋ ਇਕਵੰਜਾ ਚੁਰਾਨਵੇਂ। ਬਾਕੀ ਨੰਬਰ ਨਹੀਂ ਮਿਲਿਆ ਤਾਂ ਨੰਬਰ ਮਿਲ ਤੁਹਾਨੂੰ ਜ਼ਰੂਰ ਜਾਊਗਾ, ਥੱਲੇ ਚੈੱਕ ਕਰ ਲਿਓ, ਨੰਬਰ ਤੁਹਾਨੂੰ ਮਿਲੂਗਾ ਜੀ। ਅੱਠ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਕੋਠੀ ਦਾ ਕੰਮ ਤੁਸੀਂ ਸਾਰਾ ਦੇਖ ਰਹੇ ਹੋ। ਬਾਕੀ ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ। ਬਾਕੀ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਜਰੂਰ ਦੱਸੀ ਜਾਇਓ ਤੁਹਾਨੂੰ ਆਪਣੀ ਵੀਡੀਓ ਇਹ ਕਿਵੇਂ ਦੀ ਲੱਗ ਰਹੀ ਹੈ। ਜਿਹੜੀ ਕੋਠੀ ਤੁਸੀਂ ਆਹ ਨੰਬਰ ਦੋ ਤੇ ਦੇਖੀ ਆ, ਤੁਹਾਨੂੰ ਕਿਵੇਂ ਦੀ ਲੱਗੀ। ਤੇ ਹੁਣ ਆਪਾਂ ਤੀਜੀ ਕੋਠੀ ਦੀ ਗੱਲ ਕਰਦੇ ਹਾਂ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਇਹ ਕੋਠੀ ਵੀ ਬਹੁਤ ਸੋਹਣੀ ਬਣੀ ਹੋਈ ਹੈ। ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਬਹੁਤ ਸ਼ਿੱਦਤ ਨਾਲ ਕਰਵਾਇਆ ਹੋਇਆ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਆਪਦੀਆਂ ਅੱਖਾਂ ਨਾਲ ਦੇਖ ਲਿਓ, ਅੰਦਰ ਦੀ ਗੱਲ, ਬਾਹਰ ਦੀ ਗੱਲ, ਸਾਰਾ ਕੁਝ ਆਪਾਂ ਦੇਖਾਂਗੇ। ਪੋਰਚ ਏਰੀਆ ਪੂਰਾ ਵਧੀਆ, ਗੱਡੀ ਗੁੱਡੀ ਖੜਾਉਣੀ ਹੈ ਤਾਂ ਪੂਰੀ ਵਧੀਆ ਗੱਲਬਾਤ ਹੈ। ਐਂਡ ਕਰਵਾਇਆ ਪਿਆ ਮਾਲਕ ਨੇ, ਜਿੰਨਾ ਕੰਮ ਕਰਵਾਇਆ ਹੋਇਆ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਊਗਾ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ, ਉੱਪਰ ਥੱਲੇ ਦੀ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਵੀਡੀਓ 'ਚ ਕੱਲੀ ਕੱਲੀ ਗੱਲਬਾਤ ਤੇ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਉਂਦੇ ਚੱਲਾਂਗੇ, ਜਿਹੜਾ ਕੁਝ ਵੀ ਕੋਠੀ ਦੇ ਵਿੱਚ ਬਣਿਆ ਹੋਇਆ ਹੈ, ਜਿੰਨਾ ਟਾਈਲਾਂ ਦਾ ਕੰਮ ਕਰਵਾਇਆ ਹੋਇਆ, ਜਿੰਨਾ ਲਾਈਟਿੰਗ ਦਾ ਕੰਮ ਹੋਇਆ, ਸਾਰਾ ਕੁਝ ਇੱਕ ਨੰਬਰ 'ਚ ਹੈ ਤੇ ਜਿੰਨਾ ਮਟੀਰੀਅਲ ਲੱਗਿਆ ਹੋਇਆ। ਬਾਕੀ ਇਹ ਜਿਹੜੀ ਕੋਠੀ ਹੈ ਮਾਲਕ ਦੀ ਆਪਦੀ ਕੋਠੀ ਹੈ, ਕਿਸੇ ਡੀਲਰ, ਕਿਸੇ ਬਿਲਡਰ ਜਾਂ ਇੱਦਾਂ ਕੁਝ ਨਹੀਂ ਹੈਗਾ ਜੀ। ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਆਪ ਜਾ ਕੇ ਦੇਖਣਾ ਚਾਹੁੰਦੇ ਹੋ, ਘਰ ਦੇ ਮੈਂਬਰ ਤੇ ਪਰਿਵਾਰ ਦੇ ਮੈਂਬਰ ਤੇ ਪਰਿਵਾਰ ਸਾਰਾ ਘਰੇ ਤੁਹਾਨੂੰ ਮਿਲੂਗਾ। ਕੋਠੀ ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਨਾਲ ਤੁਸੀਂ ਗੱਲ ਕਰ ਲਿਓ। ਜੇ ਆਪਾਂ ਟੋਟਲ ਜਾਣਕਾਰੀ ਦੀ ਗੱਲ ਕਰੀਏ ਤਾਂ ਸਾਢੇ ਪੰਜ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਪੂਰੀ ਵਧੀਆ ਕੋਠੀ ਹੈ ਜੀ। ਜਾ ਕੇ ਦੇਖਣਾ ਚਾਹੁੰਦੇ ਹੋ, ਬਟਾਲੇ ਦੇ ਵਿੱਚ ਇਹ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਬਟਾਲੇ ਏਰੀਆ 'ਚ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ। ਜੇ ਤੁਹਾਨੂੰ ਕੋਠੀ ਇਹ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਜ਼ਰੂਰ ਜਾ ਕੇ ਇੱਕ ਵਾਰੀ ਦੇਖਿਓ। ਮਾਲਕ ਦੇ ਨਾਲ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਹੈਗਾ ਜੀ ਛਿਆਨਵੇਂ ਅੱਠ ਸੌ ਪੱਚੀ ਸੱਤਰ ਸੱਤ ਸੌ ਇਕਤਾਲੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਤੇ ਨੰਬਰ ਤੇ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਦਿੱਤਾ। ਤੇ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ, ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਇੱਕ ਵਾਰੀ ਤੁਸੀਂ ਆਹ ਘਰ ਵੀ ਦੇਖੋ ਜੀ, ਵਧੀਆ ਘਰ ਬਣਿਆ ਹੋਇਆ, ਵੀਡੀਓ ਮਾਲਕ ਨੇ ਬਣਾ ਕੇ ਭੇਜੀ ਆ, ਤੁਹਾਡੇ ਸਾਹਮਣੇ ਵੀਡੀਓ ਸਕਰੀਨ ਤੇ ਚੱਲ ਹੀ ਰਹੀ ਆ। ਬਾਕੀ ਅੰਦਰ ਕੀ ਕੁਝ ਬਣਿਆ ਹੋਇਆ ਤੁਹਾਡੇ ਸਾਹਮਣੇ ਹੈ ਜੀ। ਰੰਗ ਦਾ ਕੰਮ, ਜੋੜੀਆਂ ਦਾ ਕੰਮ, ਟਾਈਲਾਂ ਦਾ ਕੰਮ, ਲਾਈਟਿੰਗ ਦਾ ਕੰਮ ਵਧੀਆ ਹੋਇਆਗਾ।
ਤੇ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਆ। ਤੇ ਇਸ ਘਰ ਦੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਰੇਟ ਦੀ ਗੱਲ ਕਰੀਏ, ਪੱਚੀ ਲੱਖ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਆ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਰੇਟ ਬਹਿ ਕੇ ਕੀਤਾ ਜਾਊਗਾ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਘਰ ਇਹ ਪਸੰਦ ਆਉਂਦਾ ਤਾਂ ਤੁਸੀਂ ਮਾਲਕ ਨਾਲ ਗੱਲ ਵੀ ਕਰ ਸਕਦੇ ਹੋ। ਜੇ ਕੋਈ ਹੋਰ ਗੱਲ ਕਰਨੀ ਹੈ, ਕੁਝ ਪੁੱਛਣਾ ਤਾਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਨੇ ਜਾਣਕਾਰੀ ਦੇ ਤੌਰ ਤੇ ਬਸ ਇੱਕ ਡਿਮਾਂਡ ਕਹੀ ਆ, ਬਾਕੀ ਕਹਿੰਦੇ ਸੀਗੇ ਵੀ ਸਾਨੂੰ ਇੱਕ ਵਾਰੀ ਫੋਨ ਕਰ ਲਓ ਜਿਹਨੇ ਵੀ ਕੋਈ ਵੀ ਗੱਲ ਕਰਨੀ ਹੋਵੇ। ਵੀਡੀਓ ਦੇ ਵਿੱਚ ਇਹਨਾਂ ਨੇ ਜਿੰਨਾ ਕੁਝ ਦਿਖਾਇਆ ਹੋਇਆ ਤੁਹਾਡੇ ਸਾਹਮਣੇ ਅਸੀਂ ਕਮਰੇ ਦਿਖਾਏ ਨੇ, ਸਟੋਰ ਰੂਮ ਦਿਖਾਇਆ, ਕਿਚਨ ਦਿਖਾਇਆ ਤੇ ਇੱਕ ਬਰਾਂਡਾ ਬਣਿਆ ਹੋਇਆ ਲੋਬੀ ਟਾਈਪ, ਉਹ ਵੀ ਤੁਸੀਂ ਦੇਖ ਲਿਆ। ਬਾਕੀ ਤੁਸੀਂ ਸਾਰਾ ਕੁਝ ਵੀਡੀਓ 'ਚ ਦੇਖ ਵੀ ਰਹੇ ਹੋ। ਤੇ ਮਾਲਕ ਦੇ ਨਾਲ ਜੇ ਤੁਸੀਂ ਗੱਲ ਕਰਨੀ ਹੈ ਅਠੱਤਰ ਇੱਕ ਸੌ ਸੰਤਾਲੀ ਤੇ ਅਠਾਈ ਚਾਰ ਸੌ ਅਠਵੰਜਾ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਮਾਲਕ ਦੇ ਨਾਲ ਤੁਸੀਂ ਡਾਇਰੈਕਟ ਆਪ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ 'ਚ ਸਾਰਾ ਕੁਝ ਪਤਾ ਲੱਗ ਹੀ ਰਿਹਾ ਜੀ ਤੁਹਾਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਬਾਕੀ ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਿੰਨੀਆਂ ਤੁਸੀਂ ਪਿੱਛੇ ਕੋਠੀਆਂ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਕਮੈਂਟ ਜ਼ਰੂਰ ਕਰੀ ਜਾਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਘਰ ਕੋਠੀ ਮਕਾਨ ਤੁਹਾਡੇ ਕੋਲ ਵੀ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਵਾਰ-ਵਾਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫਰੀ 'ਚ ਆਪਾਂ ਐਡ ਲਾਵਾਂਗੇ, ਆਪਣਾ ਕੋਈ ਕਮਿਸ਼ਨ ਦਲਾਲੀ ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਭੇਜੋ ਜੇ ਤੁਸੀਂ ਐਡ ਕਰਵਾਉਣੀ ਹੈ ਇੱਕ ਵੀਡੀਓ ਬਣਾ ਕੇ ਪੂਰੀ ਵਧੀਆ ਜੀ। ਆਹ ਜਿਹੜਾ ਤੁਸੀਂ ਅਖੀਰਲਾ ਪੰਜਵੇਂ ਨੰਬਰ ਵਾਲਾ ਘਰ ਦੇਖ ਰਹੇ ਹੋ, ਇਹਨਾਂ ਨੂੰ ਐਮਰਜੈਂਸੀ ਲੋੜ ਹੈ ਜੀ ਪੈਸਿਆਂ ਦੀ, ਛੇਤੀ ਕਰਕੇ ਇਹਨਾਂ ਨੇ ਘਰ ਵੇਚਣਾ, ਛੇਤੀ ਦੇ ਕਰਕੇ ਇਹਨਾਂ ਨੇ ਰੇਟ ਵੀ ਜਮਾ ਹੀ ਘੱਟ ਕਿਹਾ ਗਾ, ਸਾਢੇ ਕੁ ਚਾਰ ਲੱਖ ਰੁਪਏ ਇੱਕ ਡਿਮਾਂਡ ਆ। ਸੌਦਾ ਜਿਹੜਾ ਕਰੋਗੇ ਤੁਸੀਂ ਉਹ ਮੌਕੇ ਤੇ ਰੇਟ ਆਪਦਾ ਕਰ ਲਿਓ, ਉੱਤੇ ਥੱਲੇ ਸੌਦਾ ਹੋਊਗਾ, ਕੋਈ ਸਾਢੇ ਚਾਰ ਲੱਖ ਰੁਪਏ ਇਹਨਾਂ ਨੇ ਫਿਕਸ ਰੇਟ ਨਹੀਂ ਕਿਹਾ ਸੀ। ਮਾਲਕ ਦਾ ਮੋਬਾਈਲ ਨੰਬਰ ਤੇ ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਹੀ ਦਿੱਤਾ ਸੀ, ਥੱਲੇ ਤੁਹਾਨੂੰ ਲਿਖਿਆ ਹੋਇਆ ਸਾਰਾ ਕੁਝ ਮਿਲ ਜੂਗਾ। ਇਹਨਾਂ ਦਾ ਜ਼ਿਲ੍ਹਾ ਪਟਿਆਲਾ ਤੇ ਚੰਦੂ ਰਾਜਪੁਰਾ ਇਹਨਾਂ ਦਾ ਏਰੀਆ ਗਾ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਘਰ ਨੂੰ ਜਾ ਕੇ ਦੇਖਣਾ ਚਾਹੁੰਦੇ ਹੋ, ਵਧੀਆ ਘਰ ਬਣਿਆ ਹੋਇਆ। ਬਾਕੀ ਆਪਾਂ ਇਸ ਘਰ ਦੀ ਪਹਿਲਾਂ ਵੀ ਇੱਕ ਵਾਰੀ ਐਡ ਕੀਤੀ ਸੀਗੀ, ਸ਼ਾਇਦ ਤੁਸੀਂ ਦੇਖੀ ਹੋਵੇ, ਨਹੀਂ ਦੇਖੀ ਤਾਂ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਇਹ ਘਰ ਵੀ ਤੁਸੀਂ ਖਰੀਦ ਸਕਦੇ ਹੋ ਜੀ। ਤੇ ਅੱਜ ਦੀ ਵੀਡੀਓ ਬਸ ਇੱਥੇ ਕੰਪਲੀਟ ਹੁੰਦੀ ਹੈ ਜੀ, ਸਾਰੇ ਘਰ ਤੁਸੀਂ ਦੇਖ ਲਏ ਤੇ ਜਲਦੀ ਆਪਾਂ ਨਵੀਂ ਵੀਡੀਓ ਤੇ ਨਵੇਂ ਘਰ ਦੇ ਨਾਲ ਆਪਾਂ ਮਿਲਦੇ ਹਾਂ ਜੀ। ਕਿਹੜੇ ਏਰੀਆ ਚੋਂ ਕਿੱਥੋਂ ਤੁਹਾਨੂੰ ਕਿੰਨੇ ਕੁ ਰੇਟ ਤੱਕ ਕਿਹੜੇ ਏਰੀਆ 'ਚ ਤੁਸੀਂ ਘਰ ਦੇਖਣਾ ਪਸੰਦ ਕਰਦੇ ਹੋ ਜਾਂ ਤੁਸੀਂ ਲੈਣਾ ਹੋਵੇ ਤਾਂ ਕਮੈਂਟ ਕਰ ਦਿਓ ਕਿੰਨੇ ਕੁ ਰੇਟ ਤੱਕ ਕਿੱਥੋਂ ਤੁਹਾਨੂੰ ਚਾਹੀਦਾ, ਆਪਾਂ ਲੈ ਕੇ ਪਹੁੰਚ ਜਾਂਗੇ। ਬਾਕੀ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਜ਼ਰੂਰ ਭੇਜ ਦਿਓ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਤੇ ਆਪਣੇ ਚੈਨਲ ਨੂੰ Subscribe ਜਰੂਰ ਕਰ ਦਿਓ ਜੇ ਤੁਸੀਂ ਹਾਲੇ ਤੱਕ ਨਹੀਂ ਕੀਤਾ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।